ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਆਵਲੇ ਅਤੇ ਹਰੀਆਂ ਮਿਰਚਾਂ ਦੇ ਅਚਾਰ ਦੀ ਰੈਸਪੀ ਲੈ ਕੇ ਆਈ ਹਾਂ। ਅਤੇ ਇਹ ਅਚਾਰ ਹੈ ਜਿਹੜਾ ਸਰਦੀਆਂ ਦੇ ਵਿੱਚ ਹੀ ਆਪਾਂ ਨੂੰ ਖਾਣ ਨੂੰ ਫਰੈਸ਼ ਮਿਲਦਾ ਏ, ਅਤੇ ਜਿਹੜਾ ਅਚਾਰ ਇਹ ਖਾਣ ਦੇ ਵਿੱਚ ਵੀ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਅੱਖਾਂ ਦੀ ਰੌਸ਼ਨੀ ਵੀ ਇਹਦੇ ਨਾਲ ਤੇਜ਼ ਹੁੰਦੀ ਆ ਅਤੇ ਡਾਇਬਟੀਜ਼ ਵੀ ਠੀਕ ਹੁੰਦੀ ਆ ਅਤੇ ਕਬਜ਼ ਦੀ ਸਮੱਸਿਆ ਨੂੰ ਵੀ ਇਹ ਦੂਰ ਕਰਦਾ ਹੈ। ਚਲੋ ਆਪਾਂ ਅਚਾਰ ਬਣਾਉਣ ਦੇ ਲਈ ਤਿਆਰੀ ਕਰਦੇ ਹਾਂ। ਅੱਧਾ ਕਿਲੋ ਔਲੇ ਮੈਂ ਇਹ ਲਏ ਨੇ। ਅੱਧਾ ਕਿਲੋ ਔਲਿਆਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਚਾਕੂ ਦੀ ਮਦਦ ਦੇ ਨਾਲ ਇਹਦੀਆਂ ਜਿਹੜੀਆਂ ਫਾੜੀਆਂ ਨੇ ਉਹ ਗਿਟਕਾਂ ਤੋਂ ਅਲੱਗ ਕਰ ਲੈਣੀਆਂ ਨੇ। ਕਈ ਵਾਰ ਜਿਹੜੇ ਔਲੇ ਨੇ ਕਈ ਲੋਕ ਸਾਬਤ ਵੀ ਖਾਣਾ ਪਸੰਦ ਕਰਦੇ ਨੇ, ਸਾਬਤ ਵੀ ਬਣਾਉਂਦੇ ਨੇ, ਪਰ ਆਪਾਂ ਇਹਨਾਂ ਦੀਆਂ ਇਸੇ ਤਰ੍ਹਾਂ ਜਿਹੜੀਆਂ ਨੇ ਫਾੜੀਆਂ ਕਰਕੇ ਇਹਨਾਂ ਨੂੰ ਤਿਆਰ ਕਰਾਂਗੇ। ਇਹਦੀਆਂ ਜਿਹੜੀਆਂ ਫਾੜੀਆਂ ਨੇ ਕੱਚੇ ਔਲਿਆਂ ਦੀਆਂ, ਇਹ ਬਹੁਤ ਹੀ ਔਖੀਆਂ ਨਿਕਲਦੀਆਂ ਨੇ। ਔਲੇ ਸੀਗੇ ਜਿਹੜੇ ਆਪਣੇ ਥੋੜ੍ਹੇ ਸੀ, ਸੋ ਇਸ ਕਰਕੇ ਆਪਾਂ ਨੇ ਇਹਨਾਂ ਨੂੰ ਔਖੇ ਸੌਖੇ ਗਿਟਕਾਂ ਤੋਂ ਅਲੱਗ ਕਰ ਹੀ ਲਿਆ ਏ। ਅਤੇ ਕਈ ਵਾਰ ਇਹ ਕਈ ਲੋਕ ਕੀ ਕਰਦੇ ਨੇ ਕਿ ਔਲਿਆਂ ਨੂੰ ਉਬਾਲ ਲੈਂਦੇ ਨੇ। ਉਬਾਲ ਕੇ ਜਿਹੜੀਆਂ ਇਹਦੀਆਂ ਫਾੜੀਆਂ ਨੇ ਬਹੁਤ ਹੀ ਆਸਾਨੀ ਦੇ ਨਾਲ ਆਪਣੇ ਆਪ ਖੁੱਲ੍ਹ ਜਾਂਦੀਆਂ ਨੇ ਅਤੇ ਗਿਟਕਾਂ ਕੱਢਣੀਆਂ ਵੀ ਸੌਖੀਆਂ ਹੋ ਜਾਂਦੀਆਂ ਨੇ। ਆਪਾਂ ਨੇ ਔਲੇ ਨੇ ਜਿਹੜੇ ਉਹ ਇਸ ਵਾਰ ਇੱਦਾਂ ਹੀ ਕੱਚਿਆਂ ਦੀਆਂ ਹੀ ਗਿਟਕਾਂ ਕੱਢੀਆਂ ਨੇ, ਉਬਾਲਿਆ ਨਹੀਂ ਹੈਗਾ। ਦੇਖੋ ਜਿਹੜੇ ਆਪਾਂ ਜਿਹੜੇ ਵੱਡੇ ਵੱਡੇ ਪੀਸ ਨੇ ਉਹਨਾਂ ਨੂੰ ਦੋ ਪੀਸ ਕਰ ਲਵਾਂਗੇ ਅਤੇ ਇਹਨਾਂ ਨੂੰ ਆਪਾਂ 2-2.5 ਘੰਟੇ ਦੀ ਆ ਜਿਹੜੀ ਧੁੱਪ ਲਵਾ ਲਾਂਗੇ, ਤਾਂ ਕਿ ਜਿਹੜਾ ਇਹ 'ਤੇ ਥੋੜ੍ਹਾ ਬਹੁਤਾ ਮੋਇਸਚਰਾਈਜ਼ਰ ਆ ਉਹ ਆਪਣਾ ਮੋਇਸਚਰ ਆ ਜਿਹੜਾ ਉਹ ਨਿਕਲ ਜਾਵੇ। ਅਤੇ ਹੁਣ ਆਪਾਂ ਨੇ ਇੱਕ ਪਾਸੇ ਮਸਾਲੇ ਨੇ ਸੁੱਕੇ ਜਿਹੜੇ ਉਹ ਲਏ ਨੇ, ਉਹਨਾਂ ਦੀ ਮਾਤਰਾ ਮੈਂ ਤੁਹਾਨੂੰ ਦੱਸਦੀ ਹਾਂ। ਅੱਧਾ ਚਮਚ ਆਪਾਂ ਨੇ ਪੀਲੀ ਰਾਈ ਲਈ ਸੀ, 1 ਚਮਚ ਸੁੱਕਾ ਧਨੀਆ, 1 ਚਮਚ ਜੀਰਾ, ਚਮਚੇ ਦਾ ਚੌਥਾ ਹਿੱਸਾ ਹੀ ਮੇਥੇ ਲਏ ਨੇ, ਅੱਧਾ ਚਮਚ ਕਲੌਂਜੀ ਲਈ ਆ, ਅੱਧਾ ਚਮਚ ਹੀ ਆਪਾਂ ਨੇ ਕਾਲੀ ਰਾਈ ਲਈ ਆ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ। ਆਪਾਂ ਨੇ ਮਸਾਲੇ ਨੇ ਜਿਹੜੇ ਉਹ ਅੱਧਾ ਕਿਲੋ ਔਲਿਆਂ ਦੇ ਹਿਸਾਬ ਨਾਲ ਇੰਨੀ ਹੀ ਮਾਤਰਾ ਦੇ ਵਿੱਚ ਪਾਉਣੇ ਨੇ। ਇਹ ਮੈਂ ਥੋੜ੍ਹੇ ਜਿਹੇ ਜ਼ਿਆਦਾ ਲੈ ਲਏ ਸੀਗੇ ਕਿ ਹੋਰ ਅਚਾਰ ਦੇ ਵਿੱਚ ਵੀ ਜਿਹੜਾ ਇਹ ਨੇ ਇਹ ਕੰਮ ਆ ਸਕਦੇ ਨੇ। ਅਤੇ ਦੇਖੋ ਹੁਣ ਇਹ ਆਪਾਂ ਨੇ ਜਦੋਂ ਤੱਕ ਰਾਈ ਆ ਜਿਹੜੀ ਆਪਣੀ ਐਨ ਤੜਕਣ ਲੱਗ ਜਾਵੇ, ਮਸਾਲੇ ਤੜਕਣ ਲੱਗ ਜਾਣਗੇ, ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਭੁੰਨ ਕੇ ਹੁਣ ਚੰਗੀ ਤਰ੍ਹਾਂ ਗ੍ਰੈਂਡ ਕਰ ਲਿਆ ਏ। ਆਪਾਂ ਨੇ ਇਹਨਾਂ ਨੂੰ ਹਲਕਾ ਦਰਦਰਾ ਹੀ ਗ੍ਰੈਂਡ ਕੀਤਾ ਏ। ਅਤੇ ਦੇਖੋ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਅਤੇ ਮਸਾਲੇ ਨੇ ਜਿਹੜੇ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਮਾਤਰਾ 'ਚ ਸੀਗੇ, ਪਰ ਆਪਾਂ ਨੇ ਜਿਹੜੀ ਮੈਂ ਤੁਹਾਨੂੰ ਮਾਤਰਾ ਦੱਸੀ ਆ ਅੱਧਾ ਕਿਲੋ ਔਲਿਆਂ ਦੇ ਵਿੱਚ ਆਪਾਂ ਇੰਨੇ ਹੀ ਐਡ ਕਰਨੇ ਨੇ। ਅਤੇ ਇਹ ਜਿਹੜਾ ਮਸਾਲਾ ਬਚ ਜੂਗਾ ਅਤੇ ਆਪਣੇ ਫੇਰ ਕੰਮ ਆ ਜੂਗਾ, ਕਿਉਂਕਿ ਹੁਣ ਸਰਦੀਆਂ ਦੀ ਰੁੱਤ ਆ, ਅਚਾਰਾਂ ਦਾ ਸੀਜ਼ਨ ਆ, ਕਦੇ ਮੂਲੀ ਦਾ ਕਦੇ ਗਾਜਰ ਦਾ ਆਪਾਂ ਅਚਾਰ ਆ ਜਿਹੜਾ ਇੰਸਟੈਂਟ ਬਣਾਉਂਦੇ ਹੀ ਰਹਿੰਦੇ ਹਾਂ। ਅਤੇ ਦੇਖੋ ਔਲਿਆਂ ਦਾ ਰੰਗ ਆ ਜਿਹੜਾ ਉਹ ਵੀ ਚੇਂਜ ਹੋ ਗਿਆ ਏ ਅਤੇ ਔਲੇ ਨੇ ਜਿਹੜੇ ਆਪਣੇ ਸੁੱਕ ਕੇ ਚਿੱਟੇ ਚਿੱਟੇ ਹੋ ਗਏ ਨੇ, ਨਮੀ ਆ ਜਿਹੜੀ ਇਹਨਾਂ ਦੇ ਵਿੱਚ ਬਿਲਕੁਲ ਖਤਮ ਹੋ ਗਈ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਵੀ ਐਡ ਕਰਨੀਆਂ ਨੇ। ਇਹ ਆਪਸ਼ਨਲ ਨੇ, ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਮਿਰਚਾਂ ਨੂੰ ਧੋ ਕੇ ਮੈਂ ਸੁਕਾ ਕੇ ਇਹਦੀਆਂ ਡੰਡੀਆਂ ਤੋੜ ਕੇ ਰੱਖ ਲਈਆਂ ਸੀਗੀਆਂ ਅਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਦੇ ਵਿੱਚ ਲਾਲ ਮਿਰਚਾਂ ਵੀ ਸੀਗੀਆਂ ਅਤੇ ਮੈਂ ਕਿਹਾ ਵੀ ਚਲੋ ਉਹ ਵੀ ਇਹਦੇ ਵਿੱਚ ਹੀ ਆਪਾਂ ਐਡ ਕਰ ਦਿੰਦੇ ਹਾਂ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਦੋ ਦੋ ਪੀਸ ਮਿਰਚਾਂ ਦੇ ਨੇ ਜਿਹੜੇ ਕਰ ਲਏ ਨੇ। ਇੱਕ ਪਾਸੇ ਆਪਾਂ ਹੁਣ ਇੰਡਕਸ਼ਨ ਦੇ ਉੱਤੇ ਰੱਖਾਂਗੇ ਕੜਾਹੀ। ਆਪਾਂ ਕੜਾਹੀ ਨੂੰ ਗਰਮ ਹੋਣ ਦੇਵਾਂਗੇ ਅਤੇ ਉਹਦੇ ਵਿੱਚ ਆਪਾਂ ਦੋ ਕੜਛੀਆਂ ਨੇ ਜਿਹੜੀਆਂ ਛੋਟੀਆਂ, ਛੋਟਾ ਸਾਈਜ਼ ਲਿਆ ਸੀਗਾ ਮੈਂ ਕੜਛੀ ਦਾ। ਇਹ ਆਪਾਂ ਨੇ ਸਰ੍ਹੋਂ ਦਾ ਤੇਲ ਆ ਜਿਹੜਾ ਇਹਦੇ ਵਿੱਚ ਲੈ ਲੈਣਾ। ਸਰ੍ਹੋਂ ਦੇ ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ। ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੇ ਆ ਆਪਣੇ ਔਲੇ ਨੇ ਉਹ ਉਹਨਾਂ ਨੂੰ ਆਪਾਂ ਫਰਾਈ ਕਰਾਂਗੇ। ਕਈ ਵਾਰ ਇਸ ਮੈਥਡ ਨਾਲ ਵੀ ਤੁਸੀਂ ਅਚਾਰ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਕੱਚੇ ਔਲਿਆਂ ਦੇ ਉੱਪਰ ਵੀ ਤੇਲ ਅਤੇ ਮਸਾਲੇ ਸਾਰੇ ਪਾ ਕੇ ਉਹਨਾਂ ਨੂੰ ਉੱਦਾਂ ਮਿਕਸ ਕਰਕੇ ਵੀ ਜਿਹੜਾ ਅਚਾਰ ਹੈ ਇਹ ਆਪਣਾ ਬਣ ਜਾਂਦਾ ਹੈ। ਉਹ ਜਾਣੀ ਆਪਣਾ ਹੌਲੀ ਹੌਲੀ ਬਣਦਾ ਅਚਾਰ ਅਤੇ ਜਿਹੜਾ ਆਪਣਾ ਜਲਦ ਉਦੋਂ ਹੀ ਖਾਣ ਵਾਲਾ ਹੋ ਜਾਂਦਾ। ਅਤੇ ਤੇਲ ਸੀਗਾ ਜਿਹੜਾ ਆਪਣਾ ਐਨ ਬਿਲਕੁਲ ਗਰਮ ਹੋ ਗਿਆ ਸੀਗਾ ਅਤੇ ਹੁਣ ਆਪਾਂ ਨੇ ਔਲਿਆਂ ਨੂੰ ਆ ਜਿਹੜਾ ਇਹਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰਨਾ। ਆਪਾਂ ਨੇ ਬਿਲਕੁਲ ਮੈਂ ਸੋਫਟ ਨਹੀਂ ਹੋਣ ਦੇਣੇ ਹੈਗੇ ਔਲੇ। ਆਪਾਂ 70% ਕੁ ਕਹਿ ਲਓ, 60-70% ਔਲੇ ਨੇ ਜਿਹੜੇ ਉਹਨਾਂ ਨੂੰ ਪਕਾਵਾਂਗੇ। ਇਸ ਤਰ੍ਹਾਂ ਪਕਾਉਣ ਦੇ ਨਾਲ ਜਿਹੜਾ ਅਚਾਰ ਦੀ ਲਾਈਫ ਆ ਉਹ ਵੀ ਵੱਧਦੀ ਆ ਅਤੇ ਅਚਾਰ ਜਲਦੀ ਖਰਾਬ ਵੀ ਨਹੀਂ ਹੁੰਦਾ ਹੈਗਾ। ਅਤੇ ਤੁਹਾਡੀ ਚੋਇਸ ਆ, ਤੁਸੀਂ ਇਸ ਤਰ੍ਹਾਂ ਪਾਉਣਾ ਚਾਹੋ ਤਾਂ ਇਸ ਤਰ੍ਹਾਂ ਪਾ ਸਕਦੇ ਹੋ। ਕਈ ਮੈਥਡ ਨੇ ਅਚਾਰ ਪਾਉਣ ਦੇ। ਇਹ ਔਲੇ ਦਾ ਅਚਾਰ ਆ ਜਿਹੜਾ ਸਿਰਕੇ ਦੇ ਵਿੱਚ ਵੀ ਪਾਇਆ ਜਾਂਦਾ। ਔਲੇ ਪਹਿਲਾਂ ਹੀ ਬਹੁਤ ਖੱਟੇ ਹੁੰਦੇ ਨੇ ਅਤੇ ਕਈ ਲੋਕ ਆ ਕਿ ਸਿਰਕੇ ਦੇ ਵਿੱਚ ਖਾਣਾ ਇਹਨੂੰ ਘੱਟ ਪਸੰਦ ਕਰਦੇ ਨੇ। ਸਿਰਕੇ ਦੇ ਵਿੱਚ ਇਹ ਆ ਕਿ ਇਹ ਲੌਂਗ ਟਾਈਮ ਆਪਣਾ ਚੱਲੀ ਜਾਂਦਾ ਏ ਅਤੇ ਹੌਲੀ ਹੌਲੀ ਤਿਆਰ ਹੋਈ ਜਾਂਦਾ। ਇਹ ਆ ਜਿਹੜਾ ਆਪਾਂ ਫਰਾਈ ਕਰ ਲੈਂਦੇ ਹਾਂ, ਇਹ ਉਸੇ ਟਾਈਮ ਆ ਜਿਹੜਾ ਆਪਣਾ ਖਾਣ ਵਾਲਾ ਹੋ ਜਾਂਦਾ। ਅਤੇ ਔਲੇ ਨੇ ਦੇਖੋ ਜਿਹੜੇ ਆਪਣੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਰਿੱਝਣ ਲੱਗ ਗਏ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਜਿਹੜੇ ਸਾਰੇ ਔਲੇ ਨੇ ਆਪਣੇ ਸੋਫਟ ਹੋ ਜਾਣ। ਅਤੇ ਦੇਖੋ ਜਿਵੇਂ ਤੇਲ ਦੇ ਵਿੱਚ ਔਲੇ ਆਪਣੇ ਰਿੱਝਣ ਲੱਗ ਗਏ ਨੇ, ਤੁਹਾਨੂੰ ਦਿਖ ਹੀ ਰਿਹਾ ਹੋਊਗਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਸੀ ਉਹ ਐਡ ਕਰ ਦੇਣੀਆਂ ਨੇ। ਆਪਾਂ ਨੇ ਥੋੜ੍ਹਾ ਜਿਹਾ ਔਲਿਆਂ ਨੂੰ ਸੇਕ ਲਵਾ ਕੇ ਹੀ ਮਿਰਚਾਂ ਇਹਦੇ ਵਿੱਚ ਐਡ ਕਰਾਂਗੇ, ਨਹੀਂ ਤਾਂ ਮਿਰਚਾਂ ਨੇ ਜਿਹੜੀਆਂ ਉਹ ਜ਼ਿਆਦਾ ਸੋਫਟ ਹੋ ਜਾਣਗੀਆਂ ਅਤੇ ਢਿੱਲੀਆਂ ਢਿੱਲੀਆਂ ਜਿਹੀਆਂ ਉਹ ਜ਼ਿਆਦਾ ਵਧੀਆ ਨਹੀਂ ਲੱਗਦੀਆਂ। ਅਤੇ ਇਸੇ ਤਰ੍ਹਾਂ ਮਿਰਚਾਂ ਦਾ ਜਿਹੜਾ ਕਰੰਚ ਆ ਉਹ ਬਣਿਆ ਰਹੂਗਾ ਅਤੇ ਇਹਦਾ ਜਿਹੜਾ ਟੇਸਟ ਆ ਉਹ ਵਧੀਆ ਮਿਲਦਾ ਹੈ ਔਲਿਆਂ ਦੇ ਨਾਲ।
ਅਤੇ ਆਪਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ। ਅਤੇ ਜਿਹੜੇ ਮੈਂ ਸੁੱਕੇ ਮਸਾਲੇ ਤੁਹਾਨੂੰ ਦੱਸੇ ਸੀਗੇ, ਉਹ ਤੁਸੀਂ ਵੱਧ ਘੱਟ ਜਾਂ ਆਪਸ਼ਨਲ ਨੇ, ਆਪਣੀ ਚੁਆਇਸ ਦੇ ਅਕੋਰਡਿੰਗ ਨੇ, ਉਹ ਐਡ ਕਰ ਸਕਦੇ ਹੋ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਚਮਚਾ ਨੂਣ ਦਾ ਪਾਇਆ ਏ। ਨੂਣ ਮੈਂ ਸੇਂਦਾ ਨਮਕ ਹੀ ਲਿਆ ਏ। ਇਹ ਆ ਜਿਹੜਾ ਖਾਣ ਦੇ ਲਈ ਵੀ ਵਧੀਆ ਹੁੰਦਾ ਹੈ ਅਤੇ ਆਪਣੀ ਸਿਹਤ ਲਈ ਵੀ ਚੰਗਾ, BP blood pressure ਨੂੰ ਵੀ ਸਹੀ ਕਰਦਾ। ਅਤੇ ਹੁਣ ਆਪਾਂ ਨੇ ਅੱਧਾ ਚਮਚਾ ਹੀ ਇਹਦੇ ਵਿੱਚ ਹਲਦੀ ਲਈ ਆ ਅਤੇ ਅੱਧਾ ਚਮਚਾ ਹੀ ਇਹਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਲਿਆ ਏ। ਅਤੇ ਹੁਣ ਆਪਾਂ ਨੇ ਜਿਹੜਾ ਮਸਾਲਾ ਗ੍ਰੈਂਡ ਕਰਕੇ ਰੱਖਿਆ ਹੋਇਆ ਸੀਗਾ, ਉਹਦਾ 1 ਤੋਂ 1.5 ਚਮਚਾ ਹੈ ਜਿਹੜਾ ਆਪਾਂ ਇਹਦੇ ਵਿੱਚ ਪਾਵਾਂਗੇ। ਨਮਕ ਹੈ ਜਿਹੜਾ ਮੈਂ ਪਹਿਲਾਂ ਅੱਧਾ ਚਮਚਾ ਪਾਇਆ ਏ, ਤਾਂ ਕਿ ਜਿਹੜਾ ਆਪਾਂ ਟੇਸਟ ਕਰਕੇ ਦੇਖਾਂਗੇ ਬਾਅਦ ਵਿੱਚ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਹੋਰ ਐਡ ਕਰਾਂਗੇ, ਕਿਉਂਕਿ ਨਮਕ ਆ ਜਿਹੜਾ ਜੇ ਜ਼ਿਆਦਾ ਪੈ ਜਾਵੇ, ਉਹ ਫਿਰ ਖਾਣ ਦੇ ਵਿੱਚ ਟੇਸਟ ਆ ਜਿਹੜਾ ਉਹਦਾ ਖਰਾਬ ਹੋ ਜਾਂਦਾ ਹੈ, ਵਧੀਆ ਨਹੀਂ ਲੱਗਦਾ ਹੈਗਾ। ਘੱਟ ਨਮਕ ਦਾ ਤਾਂ ਇਲਾਜ ਹੈਗਾ ਅਤੇ ਵੱਧ ਦਾ ਤਾਂ ਕੋਈ ਵੀ ਨਹੀਂ ਹੈਗਾ। ਸੋ ਇਸ ਕਰਕੇ ਆਪਾਂ ਨੇ ਜਿਹੜਾ ਨਮਕ ਹੈ ਮੈਂ ਘੱਟ ਹੀ ਰੱਖਦੀ ਹੁੰਦੀ ਹਾਂ ਪਹਿਲਾਂ ਹਰ ਚੀਜ਼ 'ਤੇ, ਹਰ ਰੈਸਪੀ ਦੇ ਵਿੱਚ, ਅਤੇ ਬਾਅਦ ਵਿੱਚ ਆਪਾਂ ਟੇਸਟ ਨਾਲ ਉਹਦੇ ਵਿੱਚ ਹੋਰ ਐਡ ਕਰ ਲੈਂਦੇ ਹਾਂ। ਬਾਕੀ ਕਈ ਲੋਕ ਨੇ ਜਿਹੜੇ ਨੂਣ ਆ ਜਿਹੜਾ ਉਹ ਘੱਟ ਖਾਣਾ ਪਸੰਦ ਕਰਦੇ ਨੇ, ਕਈ ਵੱਧ ਖਾਣਾ ਪਸੰਦ ਕਰਦੇ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਏ ਜਿਹੜਾ ਛੋਟਾ ਉਹ ਹੋਰ ਐਡ ਕਰ ਦੇਣਾ ਨਮਕ ਦਾ। ਅਤੇ ਕਈ ਅਚਾਰ ਦੇ ਵਿੱਚ ਇਹ ਵੀ ਆ ਕਿ ਜਿਹੜਾ ਨੂਣ ਆ ਉਹ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਹੀ ਰੱਖਣਾ ਪੈਂਦਾ, ਤਾਂ ਕਿ ਅਚਾਰ ਆ ਜਿਹੜਾ ਆਪਣਾ ਖਰਾਬ ਨਾ ਹੋਵੇ। ਅਤੇ ਹੁਣ ਆਪਾਂ ਨੇ ਅੱਧਾ ਚਮਚਾ ਇਹਦੇ ਵਿੱਚ ਨੂਣ ਦਾ ਹੋਰ ਐਡ ਕਰ ਲਿਆ ਏ। ਅਤੇ ਹੁਣ ਆਪਾਂ ਨੇ ਇਹਨੂੰ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜੇ ਮਸਾਲੇ ਨੇ ਆਪਣੇ ਇਹਦੇ ਵਿੱਚ ਰਿੱਝ ਗਏ ਨੇ, ਚੰਗੀ ਤਰ੍ਹਾਂ ਫੁੱਲ ਗਏ ਨੇ, ਅਤੇ ਹਲਦੀ ਪਾਈ ਸੀਗੀ ਆਪਾਂ ਨੇ, ਉਹ ਵੀ ਆ ਜਿਹੜੀ ਚੰਗੀ ਤਰ੍ਹਾਂ ਪੱਕ ਗਈ ਆ। ਅਤੇ ਅਚਾਰ ਦਾ ਦੇਖੋ ਰੰਗ ਆ ਜਿਹੜਾ ਉਹ ਵੀ ਬਹੁਤ ਵਧੀਆ ਆ ਗਿਆ ਏ। ਅਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਅਚਾਰ ਹੈ ਘਰ ਦੇ ਵਿੱਚ ਬਣਾ ਕੇ ਟਰਾਈ ਕਰ ਸਕਦੇ ਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ। ਧੰਨਵਾਦ।